ਸੱਤਰ ਸਾਲ ਰਹੀ, ਇਹਦਾ ਮਤਲਬ ਜਿਹੜਾ ਕੱਲ ਨੂੰ ਬੱਚਾ ਪੈਦਾ ਹੋਊਗਾ, ਕੋਈ ਕੱਲ ਨੂੰ ਕੋਈ ਜੰਮੇਗਾ, ਕੋਈ ਆਮ ਆਦਮੀ ਪਾਰਟੀ ਦੀ ਬਾਰਾਂ ਸਾਲ ਦੀ ਇੱਥੇ ਸਰਕਾਰ ਰਹੀ, ਕੋਈ ਕੰਮ ਨਹੀਂ ਹੋਇਆ, ਤਾਂ ਉਹ ਅਗਲੀ ਵਾਰੀ ਡਿਮਾਂਡ ਨਾ ਕਰੇ। ਮੇਰੇ ਕਹਿਣ ਦਾ ਮਤਲਬ, ਭਾਰਤ ਰਤਨ ਅਗਰ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕੀਤੀ ਹੈ ਤੇ ਮਾੜੀ ਕੀ ਗੱਲ ਹੈ? ਤੁਸੀਂ ਇਹ ਗੱਲ ਕਹਿ ਦਿਓ ਵੀ ਭਾਈ ਤੁਸੀਂ ਨਹੀਂ ਕੀਤਾ, ਪਰ ਹਾਂ ਅਸੀਂ ਤੁਹਾਡੇ ਨਾਲ ਇਸ ਗੱਲ ਦੀ ਰੈਜ਼ੋਲੂਸ਼ਨ ਪਾਸ ਕਰਦੇ ਹਾਂ, ਅਸੀਂ ਇਹ ਕਰਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ। ਕਿਉਂਕਿ ਅਲਟੀਮੇਟਲੀ ਜਿੰਨੀਆਂ ਸਰਕਾਰਾਂ, ਚਾਹੇ ਕੇਂਦਰ ਦੀਆਂ ਚਾਹੇ ਪੰਜਾਬ ਦੀਆਂ, ਉਹ ਪੁਰਾਣੀਆਂ ਸਰਕਾਰਾਂ ਦੀਆਂ ਗੱਲਾਂ ਕਰਨ ਲੱਗ ਜਾਂਦੀਆਂ। ਪੁਰਾਣੀ ਸਰਕਾਰ ਨਸ਼ਾ ਦੇ ਕੇ ਗਈ ਹੈ, ਪੁਰਾਣੀ ਸਰਕਾਰ ਕਰਜ਼ਾ ਦੇ ਕੇ ਗਈ ਹੈ, ਪੁਰਾਣੀ ਸਰਕਾਰ ਨੇ ਆ ਮਾਈਨਿੰਗ ਖਰਾਬ ਕਰਤੀ। ਹੁਣ ਨਵੀਂ ਤੁਸੀਂ ਤਿੰਨ ਸਾਲ ਹੋ ਗਏ ਭਾਈ, ਮੈਂ ਅਸੀਂ ਕਦੋਂ ਕਹਿ ਰਹੇ ਹਾਂ ਕਿ ਤੂੰ ਤੁਹਾਨੂੰ ਵਿਰਸੇ 'ਚ ਮਿਲਿਆ, ਲੇਕਿਨ ਉਹਨੂੰ ਸੁਧਾਰੋਗੇ ਕਦੋਂ? ਤੁਸੀਂ ਭਗਤ ਸਿੰਘ ਦੀ ਫੋਟੋ ਲਾਈ ਹੈ, ਪੁਰਾਣੀ ਸਰਕਾਰ ਨੇ ਤਾਂ ਭਗਤ ਸਿੰਘ ਦੀ ਫੋਟੋ ਵੀ ਨਹੀਂ ਲਾਈ। ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਸੱਤਰ ਸਾਲਾਂ 'ਚ ਉਹਨਾਂ ਨੇ ਭਗਤ ਸਿੰਘ ਦੀ ਫੋਟੋ ਨਹੀਂ ਲਾਈ ਸੀ, ਨੋ ਪ੍ਰੋਬਲਮ, ਕਹੋ, ਸਾਨੂੰ ਕੀ ਇਤਰਾਜ਼ ਹੈ। ਲੇਕਿਨ ਤੁਸੀਂ ਇਹ ਕਹੋ ਕਿ ਜਿਹੜਾ ਪ੍ਰਸਤਾਵ ਪ੍ਰਤਾਪ ਸਿੰਘ ਬਾਜਵਾ ਲੈ ਕੇ ਆਇਆ, ਇਹ ਚੰਗਾ ਪ੍ਰਸਤਾਵ ਹੈ, ਅਸੀਂ ਇਹਦੀ ਪ੍ਰੋੜਤਾ ਕਰਦੇ ਹਾਂ, ਅਸੀਂ ਇਹ ਰੈਜ਼ੋਲੂਸ਼ਨ ਨੂੰ ਪਾਸ ਕਰਦੇ ਹਾਂ। ਗੱਲ ਤਾਂ ਇੰਨੀ ਹੈ, ਤੁਸੀਂ ਜੋ ਕਰਨਾ ਕਰੋ, ਲੇਕਿਨ ਜੇ ਗੱਲ ਚੰਗੀ ਹੈ ਤਾਂ ਉਹ ਉਹਦੀ ਹਮਾਇਤ ਤਾਂ ਕਰੋ। ਸੱਤਰ ਸਾਲ ਰਹੀ, ਇਹਦਾ ਮਤਲਬ ਜਿਹੜਾ ਕੱਲ ਨੂੰ ਬੱਚਾ ਪੈਦਾ ਹੋਊਗਾ, ਕੋਈ ਕੱਲ ਨੂੰ ਕੋਈ ਜੰਮੇਗਾ, ਕੋਈ ਆਮ ਆਦਮੀ ਪਾਰਟੀ ਦੀ ਬਾਰਾਂ ਸਾਲ ਦੀ ਇੱਥੇ ਸਰਕਾਰ ਰਹੀ, ਕੋਈ ਕੰਮ ਨਹੀਂ ਹੋਇਆ, ਤਾਂ ਉਹ ਅਗਲੀ ਵਾਰੀ ਡਿਮਾਂਡ ਨਾ ਕਰੇ। ਮੇਰੇ ਕਹਿਣ ਦਾ ਮਤਲਬ, ਭਾਰਤ ਰਤਨ ਅਗਰ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕੀਤੀ ਹੈ ਤੇ ਮਾੜੀ ਕੀ ਗੱਲ ਹੈ? ਤੁਸੀਂ ਇਹ ਗੱਲ ਕਹਿ ਦਿਓ ਵੀ ਭਾਈ ਤੁਸੀਂ ਨਹੀਂ ਕੀਤਾ, ਪਰ ਹਾਂ ਅਸੀਂ ਤੁਹਾਡੇ ਨਾਲ ਇਸ ਗੱਲ ਦੀ ਰੈਜ਼ੋਲੂਸ਼ਨ ਪਾਸ ਕਰਦੇ ਹਾਂ, ਅਸੀਂ ਇਹ ਕਰਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ। ਕਿਉਂਕਿ ਅਲਟੀਮੇਟਲੀ ਜਿੰਨੀਆਂ ਸਰਕਾਰਾਂ, ਚਾਹੇ ਕੇਂਦਰ ਦੀਆਂ ਚਾਹੇ ਪੰਜਾਬ ਦੀਆਂ, ਉਹ ਪੁਰਾਣੀਆਂ ਸਰਕਾਰਾਂ ਦੀਆਂ ਗੱਲਾਂ ਕਰਨ ਲੱਗ ਜਾਂਦੀਆਂ। ਪੁਰਾਣੀ ਸਰਕਾਰ ਨਸ਼ਾ ਦੇ ਕੇ ਗਈ ਹੈ, ਪੁਰਾਣੀ ਸਰਕਾਰ ਕਰਜ਼ਾ ਦੇ ਕੇ ਗਈ ਹੈ, ਪੁਰਾਣੀ ਸਰਕਾਰ ਨੇ ਆ ਮਾਈਨਿੰਗ ਖਰਾਬ ਕਰਤੀ। ਹੁਣ ਨਵੀਂ ਤੁਸੀਂ ਤਿੰਨ ਸਾਲ ਹੋ ਗਏ ਭਾਈ, ਮੈਂ ਅਸੀਂ ਕਦੋਂ ਕਹਿ ਰਹੇ ਹਾਂ ਕਿ ਤੂੰ ਤੁਹਾਨੂੰ ਵਿਰਸੇ 'ਚ ਮਿਲਿਆ, ਲੇਕਿਨ ਉਹਨੂੰ ਸੁਧਾਰੋਗੇ ਕਦੋਂ? ਤੁਸੀਂ ਭਗਤ ਸਿੰਘ ਦੀ ਫੋਟੋ ਲਾਈ ਹੈ, ਪੁਰਾਣੀ ਸਰਕਾਰ ਨੇ ਤਾਂ ਭਗਤ ਸਿੰਘ ਦੀ ਫੋਟੋ ਵੀ ਨਹੀਂ ਲਾਈ। ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਸੱਤਰ ਸਾਲਾਂ 'ਚ ਉਹਨਾਂ ਨੇ ਭਗਤ ਸਿੰਘ ਦੀ ਫੋਟੋ ਨਹੀਂ ਲਾਈ ਸੀ, ਨੋ ਪ੍ਰੋਬਲਮ, ਕਹੋ, ਸਾਨੂੰ ਕੀ ਇਤਰਾਜ਼ ਹੈ। ਲੇਕਿਨ ਤੁਸੀਂ ਇਹ ਕਹੋ ਕਿ ਜਿਹੜਾ ਪ੍ਰਸਤਾਵ ਪ੍ਰਤਾਪ ਸਿੰਘ ਬਾਜਵਾ ਲੈ ਕੇ ਆਇਆ, ਇਹ ਚੰਗਾ ਪ੍ਰਸਤਾਵ ਹੈ, ਅਸੀਂ ਇਹਦੀ ਪ੍ਰੋੜਤਾ ਕਰਦੇ ਹਾਂ, ਅਸੀਂ ਇਹ ਰੈਜ਼ੋਲੂਸ਼ਨ ਨੂੰ ਪਾਸ ਕਰਦੇ ਹਾਂ। ਗੱਲ ਤਾਂ ਇੰਨੀ ਹੈ, ਤੁਸੀਂ ਜੋ ਕਰਨਾ ਕਰੋ, ਲੇਕਿਨ ਜੇ ਗੱਲ ਚੰਗੀ ਹੈ ਤਾਂ ਉਹ ਉਹਦੀ ਹਮਾਇਤ ਤਾਂ ਕਰੋ। ਸੱਤਰ ਸਾਲ ਰਹੀ, ਇਹਦਾ ਮਤਲਬ ਜਿਹੜਾ ਕੱਲ ਨੂੰ ਬੱਚਾ ਪੈਦਾ ਹੋਊਗਾ, ਕੋਈ ਕੱਲ ਨੂੰ ਕੋਈ ਜੰਮੇਗਾ, ਕੋਈ ਆਮ ਆਦਮੀ ਪਾਰਟੀ ਦੀ ਬਾਰਾਂ ਸਾਲ ਦੀ ਇੱਥੇ ਸਰਕਾਰ ਰਹੀ, ਕੋਈ ਕੰਮ ਨਹੀਂ ਹੋਇਆ, ਤਾਂ ਉਹ ਅਗਲੀ ਵਾਰੀ ਡਿਮਾਂਡ ਨਾ ਕਰੇ। ਮੇਰੇ ਕਹਿਣ ਦਾ ਮਤਲਬ, ਭਾਰਤ ਰਤਨ ਅਗਰ ਪ੍ਰਤਾਪ ਸਿੰਘ ਬਾਜਵਾ ਨੇ ਗੱਲ ਕੀਤੀ ਹੈ ਤੇ ਮਾੜੀ ਕੀ ਗੱਲ ਹੈ? ਤੁਸੀਂ ਇਹ ਗੱਲ ਕਹਿ ਦਿਓ ਵੀ ਭਾਈ ਤੁਸੀਂ ਨਹੀਂ ਕੀਤਾ, ਪਰ ਹਾਂ ਅਸੀਂ ਤੁਹਾਡੇ ਨਾਲ ਇਸ ਗੱਲ ਦੀ ਰੈਜ਼ੋਲੂਸ਼ਨ ਪਾਸ ਕਰਦੇ ਹਾਂ, ਅਸੀਂ ਇਹ ਕਰਾਂਗੇ, ਸਾਨੂੰ ਕੋਈ ਇਤਰਾਜ਼ ਨਹੀਂ। ਕਿਉਂਕਿ ਅਲਟੀਮੇਟਲੀ ਜਿੰਨੀਆਂ ਸਰਕਾਰਾਂ, ਚਾਹੇ ਕੇਂਦਰ ਦੀਆਂ ਚਾਹੇ ਪੰਜਾਬ ਦੀਆਂ, ਉਹ ਪੁਰਾਣੀਆਂ ਸਰਕਾਰਾਂ ਦੀਆਂ ਗੱਲਾਂ ਕਰਨ ਲੱਗ ਜਾਂਦੀਆਂ। ਪੁਰਾਣੀ ਸਰਕਾਰ ਨਸ਼ਾ ਦੇ ਕੇ ਗਈ ਹੈ, ਪੁਰਾਣੀ ਸਰਕਾਰ ਕਰਜ਼ਾ ਦੇ ਕੇ ਗਈ ਹੈ, ਪੁਰਾਣੀ ਸਰਕਾਰ ਨੇ ਆ ਮਾਈਨਿੰਗ ਖਰਾਬ ਕਰਤੀ। ਹੁਣ ਨਵੀਂ ਤੁਸੀਂ ਤਿੰਨ ਸਾਲ ਹੋ ਗਏ ਭਾਈ, ਮੈਂ ਅਸੀਂ ਕਦੋਂ ਕਹਿ ਰਹੇ ਹਾਂ ਕਿ ਤੂੰ ਤੁਹਾਨੂੰ ਵਿਰਸੇ 'ਚ ਮਿਲਿਆ, ਲੇਕਿਨ ਉਹਨੂੰ ਸੁਧਾਰੋਗੇ ਕਦੋਂ? ਤੁਸੀਂ ਭਗਤ ਸਿੰਘ ਦੀ ਫੋਟੋ ਲਾਈ ਹੈ, ਪੁਰਾਣੀ ਸਰਕਾਰ ਨੇ ਤਾਂ ਭਗਤ ਸਿੰਘ ਦੀ ਫੋਟੋ ਵੀ ਨਹੀਂ ਲਾਈ। ਤੁਸੀਂ ਇਹ ਵੀ ਕਹਿ ਸਕਦੇ ਹੋ ਵੀ ਸੱਤਰ ਸਾਲਾਂ 'ਚ ਉਹਨਾਂ ਨੇ ਭਗਤ ਸਿੰਘ ਦੀ ਫੋਟੋ ਨਹੀਂ ਲਾਈ ਸੀ। ਨੋ ਪ੍ਰੋਬਲਮ, ਕਹੋ, ਸਾਨੂੰ ਕੀ ਇਤਰਾਜ਼ ਹੈ? ਲੇਕਿਨ ਤੁਸੀਂ ਇਹ ਕਹੋ ਕਿ ਜਿਹੜਾ ਪ੍ਰਸਤਾਵ ਪ੍ਰਤਾਪ ਸਿੰਘ ਬਾਜਵਾ ਲੈ ਕੇ ਆਇਆ, ਇਹ ਚੰਗਾ ਪ੍ਰਸਤਾਵ ਹੈ, ਅਸੀਂ ਇਹਦੀ ਪ੍ਰੋੜਤਾ ਕਰਦੇ ਹਾਂ, ਅਸੀਂ ਇਹ ਰੈਜ਼ੋਲੂਸ਼ਨ ਨੂੰ ਪਾਸ ਕਰਦੇ ਹਾਂ। ਗੱਲ ਤਾਂ ਇੰਨੀ ਹੈ। ਤੁਸੀਂ ਜੋ ਕਰਨਾ ਕਰੋ, ਲੇਕਿਨ ਜੇ ਗੱਲ ਚੰਗੀ ਹੈ ਤਾਂ ਉਹ ਉਹਦੀ ਹਮਾਇਤ ਤਾਂ ਕਰੋ।